ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਹਾਏ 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 ਹਾਏ। ਕਰੋ ਸਿਆਪਾ ਹਾਏ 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 ਹਾਏ। ਕਰੋ ਸਿਆਪਾ ਹਾਏ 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 ਹਾਏ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ ਹਾਏ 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 ਹਾਏ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ। ਕਰੋ ਸਿਆਪਾ ਹਾਏ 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 ਹਾਏ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ ਹਾਏ।
ਅਨਾਉਂਸਮੈਂਟ ਕੀਤੀ ਹੈ ਕਿ ਕੋਈ ਵੀ ਜਥੇਬੰਦੀ ਪੰਜਾਬ ਦੇ ਵਿੱਚ ਧਰਨਾ ਮੁਜ਼ਾਹਰਾ ਨਹੀਂ ਕਰੂਗੀ। ਅਸਲ ਵਿੱਚ ਇਹਨਾਂ ਦੀ ਸਰਕਾਰ ਤੋਂ ਲੋਕ ਦੁਖੀ ਇੰਨੇ ਐ, ਇਹ ਆਪ ਡਰ ਚੁੱਕੇ ਐ ਕਿ ਜੇ ਸਾਡਾ ਮੁਜ਼ਾਹਰਾ ਹੁੰਦਾ ਹੈ ਤਾਂ ਸਾਡੀ ਜਿਹੜੀ ਹੈ ਸਰਕਾਰ ਜਿਹੜੀ ਹੈ ਕੇਂਦਰ ਸਰਕਾਰ ਕੀ ਸਾਰੀ ਦੁਨੀਆ ਦੇ ਵਿੱਚ ਕਿਰਕਰੀ ਹੋ ਰਹੀ ਹੈ। ਸੋ ਅੱਜ ਜਿਹੜਾ ਇਹਦਾ ਫੈਸਲਾ ਇਹਨੇ ਲਿਆ ਹੈ ਕਿ ਕਿਸੇ ਵੀ ਜਥੇਬੰਦੀ ਨੂੰ ਅਸੀਂ ਪੰਜਾਬ 'ਚ ਧਰਨਾ ਨਹੀਂ ਲਾਉਣ ਦੇਣਾ, ਤਾਂ ਅਸੀਂ ਇਸ ਰੋਸ ਵਜੋਂ ਅੱਜ ਪੰਜਾਬ ਦਾ ਬੇਰੁਜ਼ਗਾਰ, ਕਿਸਾਨ, ਮਜ਼ਦੂਰ, ਮੁਲਾਜ਼ਮ, ਸਾਬਕਾ ਮੁਲਾਜ਼ਮ ਸਾਰੇ ਇੰਨੇ ਦੁਖੀ ਹੈ, ਜੇ ਕੀ ਉਹ ਆਪਦੀਆਂ ਹੱਕੀ ਮੰਗਾਂ ਅ, ਲਈ ਲੜ ਨਹੀਂ ਸਕਦੇ? ਜੇ ਇਹ ਦੇਸ਼ ਭਗਤਾਂ ਦੀਆਂ ਫੋਟੋ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਫੋਟੋ, ਅ, ਸ਼ਹੀਦ ਭਗਤ ਸਿੰਘ ਦੀ ਫੋਟੋ ਸਾਰੇ ਦਫ਼ਤਰਾਂ ਵਿੱਚ ਲਾ ਰਿਹਾ ਹੈ, ਤਾਂ ਉਹ ਵੀ ਇੱਕ ਕ੍ਰਾਂਤੀਕਾਰੀ ਬੰਦੇ ਹੈ। ਔਰ ਇਹ ਭੁੱਲ ਚੁੱਕਿਆ ਕਿ ਆਮ ਆਦਮੀ ਪਾਰਟੀ ਇੱਕ ਧਰਨਿਆਂ ਮੁਜ਼ਾਹਰਿਆਂ ਚੋਂ ਪੈਦਾ ਹੋਈ ਪਾਰਟੀ ਆ। ਸੋ ਇਸ ਲਈ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਆ, ਕਿਉਂਕਿ ਅੱਜ ਪੰਜਾਬ ਦਾ ਬੇਰੁਜ਼ਗਾਰ ਵੀ, ਪੰਜਾਬ ਦਾ ਕਿਸਾਨ, ਪੰਜਾਬ ਦਾ ਮਜ਼ਦੂਰ, ਹਰ ਵਰਗ ਆ ਜਿਹੜਾ ਪੰਜਾਬ ਸਰਕਾਰ ਦੀਆਂ ਜਿਹੜੀਆਂ ਜਿੰਨੀਆਂ ਵੀ ਗਤੀਵਿਧੀਆਂ ਉਹਨਾਂ ਤੋਂ ਦੁਖੀ ਹੈ। ਇਸ ਲਈ ਤੁਸੀਂ ਕੱਲ ਵੇਖਿਆ ਹੋਣਾ ਕਿ ਕੱਲ ਸਟੇਜ ਦੇ ਉੱਤੇ।